ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨਨਕਾਣਾ ਵੇਖਣ ਨੂੰ।
ਸਤਿ ਸ੍ਰੀ ਅਕਾਲ।
ਖਾਲਸਾ ਸ਼ਸਤਰਧਾਰੀ ਹੋ ਕੇ ਆਵੇਗਾ ਤੇ ਗੁਰੂ ਕੇ ਬਚਨਾਂ ਦਾ ਸਹੀ, ਜਿਹੜੇ ਸਤਿਗੁਰੂ ਸਾਹਿਬ ਜੀ ਦੇ ਬਚਨ ਹਨ ਕਿ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਤੇ ਨਿਆਰੇਪਨ ਦੀ ਨਿਸ਼ਾਨੀ ਕੀ ਹੈ ਕਿ ਭਾਈ ਜਿਹੜਾ ਸ਼ਸਤਰਾਂ ਨੂੰ ਧਾਰਨ ਕਰਕੇ ਰੱਖਣਾ ਹੈ। ਸੋ ਬਿਨਾਂ ਸ਼ਸਤਰ ਕੇਸੰ ਨਾ ਦੇਹੂੰ ਦੀਦਾਰੇ। ਸ਼ਸਤਰਧਾਰੀ ਹੋ ਕੇ, ਕੇਸਾਧਾਰੀ ਹੋ ਕੇ ਆਉਣਾ, ਇਹੋ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਡੀ ਖੁਸ਼ੀ ਹੈ, ਜੋ ਇੱਥੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਗੁਰੂ ਕੇ ਖਾਲਸਾ ਪੰਥ ਨੂੰ ਪ੍ਰਾਪਤ ਹੋ ਰਹੀਆਂ ਹਨ।
ਹੋਲਾ ਤੇ ਮਹੱਲਾ, ਮਹੱਲਾ ਹੁੰਦਾ ਆ, ਫੌਜਾਂ ਮਹੱਲੇ ਚੜ੍ਹ ਕੇ ਜਾਂਦੀਆਂ ਨੇ। ਸੋ ਜਦੋਂ ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਫੌਜਾਂ ਨੂੰ ਇਕੱਤਰਤਾਈ ਕਰਕੇ ਤੇ ਇੱਕ ਨਾਟਕ ਰਚਿਆ, ਸੋ ਖਾਲਸੇ ਨੂੰ ਹੁਕਮ ਕੀਤਾ ਕਿ ਤੁਸੀਂ ਇੱਕ ਨਾਟਕ ਕਰਨਾ ਹੈ, ਇੱਕ ਦੂਜੇ ਨਾਲ ਯੁੱਧ ਕਰਨਾ ਹੈ। ਸੋ ਰਣਨੀਤੀ ਸੀ। ਸੋ ਇਸ ਤਰ੍ਹਾਂ ਹੀ ਖਾਲਸਾ ਗੁਰੂ ਕਾ ਹੁਕਮ ਮੰਨਦੇ ਹੋਇਆਂ, ਸੋ ਖਾਲਸੇ ਨੇ ਇਸ ਤਰ੍ਹਾਂ ਦੇ ਕਰਤੱਵ ਕੀਤੇ। ਜੋ ਰੰਗ ਪਾਉਣ ਦਾ ਹੈ, ਸੋ ਰੰਗ ਪਾਉਣ ਦਾ ਇਤਿਹਾਸ ਇਸ ਤਰ੍ਹਾਂ ਹੈ, ਜਦੋਂ ਗੁਰੂ ਖਾਲਸਾ ਜੀ ਸਿੰਘ ਇੱਕ ਦੂਜੇ ਦੇ ਵਾਰ ਕਰਦੇ ਸਨ, ਸੋ ਵਾਰ ਕਰਦੇ ਹੋਏ ਤਲਵਾਰ ਦਾ ਜੋ ਰੰਗ ਹੁੰਦਾ ਹੈ, ਉਹ ਨਾਲ ਇੱਕ ਮੁੱਠ ਭਰ ਕੇ ਪਾਉਂਦੇ ਸਨ ਕਿ ਭਾਈ ਇਸ ਅੰਗ ਤੇ ਤੇਰੇ ਤਲਵਾਰ ਵੱਜੀ ਹੈ। ਸੋ ਇੱਕ ਇਹ ਰੰਗ, ਇਹ ਨਿਸ਼ਾਨ ਹੁੰਦਾ ਸੀ ਫੱਟ ਦਾ ਕਿ ਲਹੂ ਨਿਕਲ ਆਇਆ।